ਪਾਰਟੀ ਪ੍ਰਤੀ ਇਮਾਨਦਾਰੀ ਹੋਵੇ, ਮਿਹਨਤ ਕਰਨ ਵਾਲਾ ਹੋਵੇ ਤੇ ਪਾਰਟੀ ਚੰਗਾ ਮਾੜਾ ਨਹੀਂ ਵੇਖਦੀ, ਜਾਤ ਪਾਤ ਨਹੀਂ ਪੁੱਛਦੀ, ਉਹਦੇ ਗੁਣਾਂ ਦੀ ਕਦਰ ਕਰਦੀ ਹੈ। ਇਸ ਪਾਰਟੀ ਦੇ ਵਿੱਚ ਮੰਗੇ ਕੁਛ ਨਹੀਂ ਮਿਲਦਾ। ਇਸ ਪਾਰਟੀ ਦੇ ਵਿੱਚ ਜਿਹੜਾ ਬੰਦਾ ਸਾਫ਼ ਨੀਅਤ ਨਾਲ ਕੰਮ ਕਰਦਾ ਹੈ, ਉਹਨੂੰ ਇਹ ਪਾਰਟੀ ਗੁੱਟ ਫੜ ਕੇ ਉਹਨੂੰ ਅੱਗੇ ਲੈ ਕੇ ਆਉਂਦੀ ਹੈ। ਪਾਰਟੀ ਇਨਕਲਾਬ।
ਸਿਆਣੇ ਕਹਿੰਦੇ ਨੇ, ਪਿਛਲੇ ਜਨਮ ਦਾ ਜਪ ਤਪ ਤੇ ਮਾਪਿਆਂ ਦੀ ਸੇਵਾ ਰਾਜ ਭਾਗ ਤੇ ਬਿਠਾ ਦਿੰਦੀ। ਐਸਾ ਹੀ ਹੋਇਆ। ਬਟਾਲਾ ਦੇ ਠਠਿਆਰਾ ਮੁਹੱਲਾ ਚ ਏਸੀ ਮਕੈਨਿਕ ਸੁਭਾਸ਼ ਮਹਿਤਾ ਦੇ ਘਰ ਇੱਕ ਬਾਲਕ ਨੇ ਜਨਮ ਲਿਆ। ਜਨਮ ਪੱਤਰੀ ਬਣਾਉਣ ਵਾਲਾ ਪੰਡਤ ਕੁੰਡਲੀ ਵੇਖ ਕੇ ਕਹਿੰਦਾ, ਤੁਹਾਡਾ ਬਾਲਕ ਨਿੱਕੀ ਉਮਰੇ ਸਿਆਸੀ ਮਹਾਰਥੀ ਬਣੇਗਾ। ਸੁਭਾਸ਼ ਮਹਿਤਾ ਨੇ ਆਮ ਪਰਿਵਾਰ ਦਾ ਹੋਣ ਕਰਕੇ ਇਸ ਭਵਿੱਖਬਾਣੀ ਨੂੰ ਬਹੁਤਾ ਸੀਰੀਅਸ ਨਾ ਲਿਆ। ਮਾਣਿਕ ਮਹਿਤਾ ਬੀਟੈਕ ਕਰਕੇ ਚੰਡੀਗੜ੍ਹ ਪ੍ਰਾਈਵੇਟ ਕੰਪਨੀ 'ਚ ਜੌਬ ਕਰਨ ਲੱਗਾ। ਛੁੱਟੀ ਦੌਰਾਨ ਘਰ ਆਉਂਦਾ, ਧਾਰਮਿਕ ਤੇ ਸਮਾਜਿਕ ਖੇਤਰ ਦੇ ਵਿੱਚ ਸੇਵਾ ਕਰਦਾ ਤੇ ਸਮਾਜ 'ਚ ਮਾਣਿਕ ਦਾ ਮਾਣ ਸਤਿਕਾਰ ਵਧਣ ਲੱਗਾ। ਮਾਣਿਕ ਮਹਿਤਾ ਸੰਨ ਦੋ ਹਜ਼ਾਰ ਵੀਹ 'ਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਜੁੜਦਾ ਹੈ। ਦੋ ਹਜ਼ਾਰ ਇੱਕੀ ਚ ਐਮਸੀ ਦੀਆਂ ਚੋਣਾਂ 'ਚ ਮਾਣਿਕ ਮਹਿਤਾ ਆਪਣੀ ਵਫਾਦਾਰੀ ਤੇ ਕਾਬਲੀਅਤ ਦੇ ਝੰਡੇ ਗੱਡ ਦਿੰਦਾ ਹੈ। ਐਮਐਲਏ ਦੀਆਂ ਚੋਣਾਂ 'ਚ ਨੌਕਰੀ ਤਿਆਗ ਕੇ ਸ਼ੈਰੀ ਕਲਸੀ ਤੇ ਆਮ ਆਦਮੀ ਪਾਰਟੀ ਦੀ ਜਿੱਤ ਲਈ ਦਿਨ ਰਾਤ ਕੀਤੀ ਗਈ ਅਣਥੱਕ ਮਿਹਨਤ ਦੇ ਸਦਕਾ ਹੀ ਮਾਰਕੀਟ ਕਮੇਟੀ ਦੀ ਚੇਅਰਮੈਨੀ ਨਾਲ ਨਵਾਜਿਆ ਗਿਆ ਹੈ ਮਾਣਿਕ ਮਹਿਤਾ। ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ ਤੇ ਦਿੱਲੀ 'ਚ ਹੋਈਆਂ ਵਿਧਾਨ ਸਭਾ ਚੋਣਾਂ 'ਚ ਆਪਣੇ ਸਿਆਸੀ ਗੁਰੂ ਸ਼ੈਰੀ ਕਲਸੀ ਲਈ ਤਨ, ਮਨ ਤੇ ਧਨ ਨਾਲ ਵਡਮੁੱਲੀ ਸੇਵਾ ਕਰਦਾ ਰਿਹਾ ਮਾਣਿਕ ਮਹਿਤਾ। ਮਾਣਿਕ ਮਹਿਤਾ ਦਾ ਕਾਫਲਾ ਜਿਵੇਂ ਹੀ ਦਾਣਾ ਮੰਡੀ ਲਈ ਰਵਾਨਾ ਹੋਇਆ ਤਾਂ ਮਾਣਿਕ ਮਹਿਤਾ ਨੂੰ ਚਾਹੁਣ ਵਾਲਿਆਂ ਦੀ ਸੁਨਾਮੀ ਆ ਗਈ। ਦੋ ਕਿਲੋਮੀਟਰ ਦਾ ਸਫ਼ਰ ਚਾਰ ਘੰਟਿਆਂ 'ਚ ਮੁੱਕਿਆ। ਬਟਾਲਾ ਦੇ ਆੜ੍ਹਤੀਆਂ ਵੱਲੋਂ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਤੇ ਬਟਾਲਾ ਦੀ ਰੂਹੇ ਰਵਾਂ ਬਟਾਲਾ ਦੇ ਐਮਐਲਏ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਤੇ ਨਾਲ ਹੀ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਸ਼ੈਰੀ ਕਲਸੀ ਨੇ ਇੱਕ ਸਿਆਸੀ ਤੀਰ ਨਾਲ ਕਈ ਨਿਸ਼ਾਨੇ ਲਗਾਏ, ਗੱਦਾਰਾਂ ਤੇ ਵਫਾਦਾਰਾਂ 'ਚ ਫਰਕ ਦੱਸਿਆ। ਵੈਸੇ ਮਾਰਕੀਟ ਕਮੇਟੀ ਦੀ ਚੇਅਰਮੈਨੀ ਨੇ ਕਈਆਂ ਦੇ ਦਿਲ ਤੋੜੇ ਨੇ ਤੇ ਕਈ ਨਾਰਾਜ਼ ਵੀ ਜ਼ਰੂਰ ਹੋਏ ਹੋਣਗੇ, ਪਰ ਸ਼ੈਰੀ ਕਲਸੀ ਨੇ ਖਰੀਆਂ ਖਰੀਆਂ ਸੁਣਾ ਕੇ ਮਾਣਿਕ ਮਹਿਤਾ ਨੂੰ ਚੇਅਰਮੈਨੀ ਦੀ ਕੁਰਸੀ ਤੇ ਬਿਠਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਐਮਐਲਏ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ, ਅੰਮ੍ਰਿਤ ਕਲਸੀ, ਚੇਅਰਮੈਨ ਇੰਪਰੂਵਮੈਂਟ ਟਰਸਟ ਜਸ਼ਪਾਲ ਚੌਹਾਨ ਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।
ਯਾਰ ਹੋਵੇ ਪਰ ਯਾਰ ਦੇ ਨਾਲ ਗੱਦਾਰ ਨਹੀਂ ਹੋਣਾ ਚਾਹੀਦਾ। ਜੇ ਯਾਰ ਦੇ ਨਾਲ ਗੱਦਾਰ ਹੋਵੇ ਫਿਰ ਉਹਦੇ ਨਾਲੋਂ ਦੁਸ਼ਮਣ ਜਿਹੜਾ ਉਹ ਸੌ ਗੁਣਾ ਚੰਗਾ ਹੁੰਦਾ। ਦੁਸ਼ਮਣੀ ਦਾ ਪਤਾ ਤਾਂ ਹੁੰਦਾ ਵੀ ਇਹ ਸਾਡਾ ਦੁਸ਼ਮਣ ਹੈ।
ਇਹ ਕੁਰਸੀਆਂ ਉਮਰਾਂ ਲੰਘ ਜਾਂਦੀਆਂ, ਇਹ ਕਰਮਾਂ ਤੇ ਮੁਕੱਦਰਾਂ ਨਾਲ ਮਿਲਦੀਆਂ ਤੇ ਲੋਕਾਂ ਦੀਆਂ ਅਸੀਸਾਂ। ਆਪਣੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁੱਤ ਵਫਾਦਾਰੀ ਨਾਲ ਕੰਮ ਕਰੀ। ਜਿਹਦੇ ਹੱਕ ਸੱਚ ਲਈ ਪੈਨ ਚੱਲਦਾ ਹੋਊਗਾ ਪੈਨ ਚਲਾਈ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਅੱਜ ਸ਼ੈਰੀ ਕਲਸੀ ਨੇ ਬੜੇ ਬੜੇ ਆ ਜਿਹੜੇ ਆਸਮਾਨ ਤੇ ਚੜੇ ਸੀ ਜ਼ਮੀਨ ਤੇ ਲਾ ਦਿੱਤੇ। ਆਇਆ ਬਦਲਾ, ਹੁਣ ਤੇ ਕੁੱਤੇ ਦਾ ਵੀ ਐਕਸੀਡੈਂਟ ਹੋ ਜੇ ਪਤਾ ਲੱਗੇ ਪਾਲਤੂ ਹੈ, ਚੱਲ ਉਹਦਾ ਵੀ ਪਤਾ ਲੈਣ ਚੱਲੀਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ ਜੀ, thank you.
ਇਹ ਜ਼ਿੰਮੇਵਾਰੀ ਦੀ ਪੱਗ ਅੱਜ ਜਿਹੜੀ ਚੇਅਰਮੈਨ ਸਾਹਿਬ ਨੂੰ ਪਾਰਟੀ ਨੇ ਬੱਧੀ ਹੈ, ਇਹ ਪੱਗ ਨੂੰ ਬਚਾ ਕੇ ਰੱਖਣਾ ਵੀ ਬੜੀ ਵੱਡੀ ਜ਼ਿੰਮੇਵਾਰੀ ਆ।
ਸੋ ਅੱਜ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ, ਮਿਸਾਲ ਇਹ ਹੈ ਇਮਾਨਦਾਰੀ ਤੇ ਵਫਾਦਾਰੀ। ਪਾਰਟੀ ਪ੍ਰਤੀ ਇਮਾਨਦਾਰੀ ਹੋਵੇ, ਮਿਹਨਤ ਕਰਨ ਵਾਲਾ ਹੋਵੇ ਤੇ ਪਾਰਟੀ ਚੰਗਾ ਮਾੜਾ ਨਹੀਂ ਵੇਖਦੀ, ਜਾਤ ਪਾਤ ਨਹੀਂ ਪੁੱਛਦੀ, ਉਹਦੇ ਗੁਣਾਂ ਦੀ ਕਦਰ ਕਰਦੀ ਹੈ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ।
ਅੱਜ ਜਿਸ ਕੁਰਸੀ ਤੇ ਮਾਨਿਕ ਮਹਿਤਾ ਬੈਠਾ, ਇਹਦੀ ਮਿਹਨਤ ਹੈ, ਇਹਨੂੰ ਇਹਦੀ ਮਿਹਨਤ ਲੈ ਕੇ ਆਈ ਹੈ ਇੱਥੋਂ ਤੱਕ। ਉਹ ਕਹਿੰਦੇ ਨਾ, ਯਾਰ ਹੋਵੇ ਪਰ ਯਾਰ ਦੇ ਨਾਲ ਗੱਦਾਰ ਨਹੀਂ ਹੋਣਾ ਚਾਹੀਦਾ। ਜੇ ਯਾਰ ਦੇ ਨਾਲ ਗੱਦਾਰ ਹੋਵੇ ਫਿਰ ਉਹਦੇ ਨਾਲੋਂ ਦੁਸ਼ਮਣ ਜਿਹੜਾ ਉਹ ਸੌ ਗੁਣਾ ਚੰਗਾ ਹੁੰਦਾ। ਦੁਸ਼ਮਣੀ ਦਾ ਪਤਾ ਤਾਂ ਹੁੰਦਾ ਵੀ ਇਹ ਸਾਡਾ ਦੁਸ਼ਮਣ ਹੈ, ਪਰ ਜਿਹੜਾ ਯਾਰ ਰਹਿ ਕੇ ਯਾਰ ਨਾਲ ਗੱਦਾਰੀ ਕਰੇ, ਨਾ ਉਹਨੂੰ ਲੋਕ ਉਹਨੂੰ ਚੰਗਾ ਸਮਝਦੇ ਆ, ਨਾ ਉਹਨੂੰ ਧੁਰ ਦਰਗਾਹ ਤੇ ਕੋਈ ਰਾਹ ਦਿੰਦਾ ਹੈ। ਮੈਂ ਤੁਹਾਨੂੰ ਦੱਸਦਾ, ਸੋ ਤਗੜੇ ਹੋ ਕੇ ਜਿਹਦੇ ਨਾਲ ਖੜਦੇ ਹੋ, ਤਗੜੇ ਹੋ ਕੇ ਖੜਦੇ। ਇਸ ਪਾਰਟੀ ਦੇ ਵਿੱਚ ਮੰਗੇ ਕੁਛ ਨਹੀਂ ਮਿਲਦਾ। ਇਸ ਪਾਰਟੀ ਦੇ ਵਿੱਚ ਜਿਹੜਾ ਬੰਦਾ ਸਾਫ਼ ਨੀਅਤ ਨਾਲ ਕੰਮ ਕਰਦਾ ਹੈ, ਉਹਨੂੰ ਇਹ ਪਾਰਟੀ ਗੁੱਟ ਫੜ ਕੇ ਉਹਨੂੰ ਅੱਗੇ ਲੈ ਕੇ ਆਉਂਦੀ ਹੈ ਵੀ ਤਗੜਾ ਹੋ, ਤੇਰੇ ਵਿੱਚ ਗੁਣ ਹੈਗਾ, ਤੂੰ ਹੋਰ ਅੱਗੇ ਜਾ ਸਕਦਾ ਹੈ। ਹੁਣ ਮਾਨਿਕ ਨੇ ਕੁਰਸੀ ਤੇ ਆਪਾਂ ਬਿਠਾਉਣਾ ਇਹਨੂੰ, ਅੱਜ ਇਹਨੂੰ ਜ਼ਿੰਮੇਵਾਰੀ ਦੀ ਕੁਰਸੀ ਤੇ ਬਿਠਾ ਦਈਏ। ਔਰ ਮਾਨਿਕ ਇੱਕੋ ਗੱਲ ਕਹੂੰਗਾ, ਇਹ ਕੁਰਸੀਆਂ ਉਮਰਾਂ ਲੰਘ ਜਾਂਦੀਆਂ, ਇਹ ਕਰਮਾਂ ਤੇ ਮੁਕੱਦਰਾਂ ਦਾ ਮਿਲਣਾ ਤੇ ਲੋਕਾਂ ਦੀਆਂ ਅਸੀਸਾਂ। ਤੈਨੂੰ ਅੱਜ ਉਸ ਕੁਰਸੀ ਤੇ ਬਿਠਾਉਣ ਲੱਗੇ ਆ, ਆਪਣੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁੱਤ ਵਫਾਦਾਰੀ ਨਾਲ ਕੰਮ ਕਰੀ। ਜਿਹਦੇ ਹੱਕ ਸੱਚ ਲਈ ਪੈਨ ਚੱਲਦਾ ਹੋਊਗਾ ਪੈਨ ਚਲਾਈ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਇਹ ਵੀ ਨਹੀਂ ਵੇਖਣਾ ਉਹ ਮੇਰਾ ਹੈ ਉਹ ਤੇਰਾ ਹੈ, ਜਿਹੜਾ ਵੀ ਉਹ ਰੱਬ ਦਾ ਹੈ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਜਿਹੜਾ ਵੀ ਚੱਲ ਕੇ ਤੁਹਾਡੇ ਘਰ ਆ ਗਿਆ ਉਹਦਾ ਕੰਮ ਕਰਕੇ ਪੁੱਤ ਤੋਰਨਾ ਹੈ, ਉਹਨੂੰ ਨਾ ਨਹੀਂ ਹੋਣੀ ਚਾਹੀਦੀ। ਸੋ ਅੱਜ
ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ।
ਆ ਸਾਡੇ ਮਗਰ ਵੀ ਕਈ ਤੁਰੇ ਫਿਰਦੇ ਵੀ ਆਹ ਕਰ ਦਿੰਦੇ, ਜੇ ਕਰ ਦਿੰਦੇ ਨਾ। ਜੇ ਛੋਟੀ ਰਾਜਨੀਤੀ ਕਰਨੀ ਆ ਤੇ ਫਿਰ ਇਹਨਾਂ ਚੱਕਰਾਂ 'ਚ ਪੈ ਜਿਓ, ਤੇ ਜੇ ਸਿਆਸਤ ਦੀ ਲਕੀਰ ਲੰਮੀ ਖਿੱਚਣੀ ਹੈ ਤੇ ਇਮਾਨਦਾਰੀ ਤੇ ਵਫਾਦਾਰੀ ਨਾਲ ਕੰਮ ਕਰਿਓ। ਉਹੀ ਕੰਮ ਜਿਹੜਾ ਤੁਹਾਡੇ ਮੁਕੱਦਰਾਂ 'ਚ ਤੁਹਾਡੇ ਕਰਮਾਂ 'ਚ ਲਿਖਿਆ ਜਾਂਦਾ ਹੈ, ਉਸੇ ਕੰਮ ਦੀ ਸ਼ੋਭਾ ਹੁੰਦੀ ਹੈ। ਅੱਜ ਸ਼ੈਰੀ ਕਲਸੀ ਨੇ ਬੜੇ ਬੜੇ ਆ ਜਿਹੜੇ ਅਸਮਾਨ ਤੇ ਚੜੇ ਸੀ ਜ਼ਮੀਨ ਤੇ ਲਾ ਦਿੱਤੇ। ਪਹਿਲਾਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਕਿਹੜਾ ਕੋਈ ਕਿਸੇ ਦੇ ਆਉਂਦਾ ਸੀ ਵਿਆਹ ਸ਼ਾਦੀ ਤੇ ਆਉਂਦਾ ਸੀ? ਕੋਈ ਆਉਂਦਾ ਸੀ ਇਹਨਾਂ ਦੀਆਂ ਸਰਕਾਰਾਂ ਵੇਲੇ ਕੋਈ ਸੁੱਖ ਦੁੱਖ ਤੇ ਆਉਂਦਾ ਸੀ? ਫਿਰ ਹੁਣ ਫਰਕ ਪਿਆ ਕਿ ਨਹੀਂ ਪਿਆ? ਆਇਆ ਬਦਲਾ। ਹੁਣ ਤੇ ਕੁੱਤੇ ਦਾ ਵੀ ਐਕਸੀਡੈਂਟ ਹੋ ਜੇ ਪਤਾ ਲੱਗੇ ਪਾਲਤੂ ਸ਼ਾਇਦ ਉਹਦਾ ਵੀ ਪਤਾ ਲੈਣ ਚੱਲ ਜੀਏ। ਇਹ ਮਾਨਿਕ ਮਹਿਤਾ ਨਹੀਂ ਕੁਰਸੀ ਤੇ ਬਹਿਣ ਲੱਗਾ, ਇਹ ਤੁਸੀਂ ਸਾਰਾ ਪਰਿਵਾਰ ਹੋ, ਤੁਸੀਂ ਸਾਰੇ ਹੀ ਅੱਜ ਉਸ ਕੁਰਸੀ ਤੇ ਬਹਿਣ ਲੱਗੇ ਹੋ। ਇਹ ਚੇਅਰਮੈਨ ਮਾਨਿਕ ਮਹਿਤਾ ਨਹੀਂ, ਇਹ ਚੇਅਰਮੈਨ ਤੁਸੀਂ ਸਾਰੇ ਹੀ ਹੋ।
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਬ- ਅਹ ਹਲਕੇ ਦੇ ਵਿਧਾਇਕ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਮੇਰੇ ਗੁਰੂ ਵੀ ਨੇ, ਔਰ ਸਾਡੇ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਕ੍ਰੀਏਟ ਕੀਤਾ, ਇੱਕ ਦਾਸ ਨੂੰ ਇੱਕ ਇੰਨੀ ਛੋਟੀ ਉਮਰ ਦੇ ਵਿੱਚ ਇਸ ਪਦਵੀ ਤੇ ਬਿਠਾ ਕੇ। ਔਰ ਮੈਂ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਜੀ। ਜਿਸ ਤਰ੍ਹਾਂ ਸਾਡੇ ਗੁਰੂ ਜੀ ਨੇ ਬਟਾਲੇ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣਾ ਨਾਂ ਰੋਸ਼ਨ ਕੀਤਾ ਹੈ, ਅਸੀਂ ਉਸ ਗੁਰੂ ਦੇ ਸਿਪਾਹੀ ਹਾਂ। ਜਿਸ ਤਰ੍ਹਾਂ ਸਾਡੇ ਗੁਰੂ ਨੇ ਆਪਣੇ ਬਟਾਲੇ ਤੋਂ ਪਹਿਲੇ ਐਮਐਲਏ ਬਣੇ ਨੇ, ਫਿਰ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਬਣੇ ਨੇ, ਅਸੀਂ ਤਾਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਜਿੱਥੇ ਵੀ ਗਏ ਆਪਣੇ ਗੁਰੂ ਦੀ ਛਾਪ ਛੱਡੀ ਹੈ, ਤੇ ਜੇ ਗੁਰੂ ਨੇ ਸਾਡੀ ਛਾਪ ਇਮਾਨਦਾਰੀ ਦੀ, ਸੱਚੀ ਨੀਅਤ ਦੀ ਛੱਡੀ ਹੈ, ਤੇ ਅਸੀਂ ਵੀ ਉਸ ਤਰ੍ਹਾਂ ਦੀ ਛਾਪ ਛੱਡਾਂਗੇ। ਸਾਡੀ ਕੋਸ਼ਿਸ਼ ਰਹੇਗੀ, ਸਾਡੇ ਡਿਪਾਰਟਮੈਂਟ ਦੀ ਕੋਸ਼ਿਸ਼ ਰਹੇਗੀ ਕਿ ਐਮਐਲਏ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦਾ ਜਿਹੜਾ ਮੰਡੀ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ, ਲੇਬਰ ਡਿਪਾਰਟਮੈਂਟ ਕੋਈ ਜਿਹੜੀ ਸਾਡੀ ਉਹਨਾਂ ਨੂੰ ਸਿਕਿਉਰਿਟੀ ਪ੍ਰਬੰਧ ਕੀਤਾ ਜਾਏ, ਔਰ ਹਰ ਤਰ੍ਹਾਂ ਦੀ ਆਪਾਂ ਮੁਸ਼ਕਿਲ ਦਾ ਹੱਲ ਕਰਾਂਗੇ।
ਇਹ ਜ਼ਿੰਮੇਵਾਰੀ ਦੀ ਪੱਗ ਅੱਜ ਜਿਹੜੀ ਚੇਅਰਮੈਨ ਸਾਹਿਬ ਨੂੰ ਪਾਰਟੀ ਨੇ ਬੱਧੀ ਹੈ, ਇਹ ਪੱਗ ਨੂੰ ਬਚਾ ਕੇ ਰੱਖਣਾ ਵੀ ਬੜੀ ਵੱਡੀ ਜ਼ਿੰਮੇਵਾਰੀ ਆ। ਇਹ ਅਦਾਰਾ ਬਹੁਤ ਵੱਡਾ ਹੈ, ਇੱਥੇ ਬੜੀਆਂ ਸਮੱਸਿਆਵਾਂ ਮੰਡੀ 'ਚ। ਤਾਂ ਮੈਨੂੰ ਉਮੀਦ ਹੈ ਕਿ ਬੱਚਾ ਵਾ, ਜੇ ਕੋਈ ਗਲਤੀ ਹੋਏਗੀ ਅਸੀਂ ਨਾਲ ਬੈਠੇ ਆ, ਤੇ ਸਾਡੀ ਕੋਈ ਜ਼ਰੂਰਤ ਸਮਝੇਗਾ ਤੇ ਅਸੀਂ ਵੀ ਇਹਨੂੰ ਗਾਈਡ ਕਰਾਂਗੇ, ਕਿਉਂ ਨਹੀਂ ਕਰਾਂਗੇ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਹਾਈ ਕਮਾਂਡ ਵੱਲੋਂ ਮਾਣਕ ਮਹਿਤਾ ਜੀ ਨੂੰ ਵਧਾਈ ਦਿੰਦਾ। ਤਾਂ ਪ੍ਰਮਾਤਮਾ ਅਗਾੜੀ ਇਹੀ ਅਰਦਾਸ ਹੈ ਕਿ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ ਔਰ ਪਾਰਟੀ ਲਈ ਰਾਤ ਦਿਨ ਜਿੱਦਾਂ ਪਿੱਛੇ ਕੰਮ ਕਰਦਾ ਰਿਹਾ, ਆਉਣ ਵਾਲੇ ਸਮੇਂ ਵਿੱਚ ਪਾਰਟੀ ਲਈ ਰਾਤ ਦਿਨ ਕੰਮ ਕਰੇ।
ਧੰਨਵਾਦ ਸਰ, ਬਹੁਤ ਬਹੁਤ।